ਆ ਆ ਜਿਹੜਾ ਕੱਪੜਾ ਨਾ, ਆਹਾ, ਇਹ ਟਰਾਲੀਆਂ ਦੇ ਵਿੱਚ ਜਿਵੇਂ ਪਹਿਲਾਂ ਨਾ ਆਪਣੇ ਭਰਾ ਬੋਰੀਆਂ ਸਿਉਂ ਕੇ ਸਾਈਡਾਂ ਤੇ ਬੈੱਡ ਬੈੱਡ ਨੂੰ ਕਵਰ ਕਰਦੇ ਹੁੰਦੇ ਸੀ, ਤੇ ਆਹ ਚੀਜ਼ ਲਾਓ, ਲੈ ਮੋਟਾ ਦਿਖਾ ਦਿਖਾ ਧਰਮਿਆ, ਚੀਜ਼ ਦੇਖ ਕੈਸੀ ਹੈ ਹਨਾ, ਨਾ ਪਾਣੀ ਨਾਲ ਗਲੇ ਨਾ ਧੁੱਪ ਇਹਨੂੰ ਕੁਛ ਕਰੇ, ਵੀ ਪੂਰੀ ਫੁੱਲ ਗਾਰੰਟੀ ਵਾਲਾ, ਤੁਹਾਨੂੰ ਜਿੰਨਾ ਵੀ ਚਾਹੀਦਾ ਸੱਜਣੋ ਓਨਾ ਮਿਲ। ਆਹ ਵਾਟਰ ਪ੍ਰੂਫ ਕੱਪੜਾ ਹੈ, ਇਹਦੇ ਵਿੱਚ ਦੀ ਪਾਣੀ ਵੀ ਨਹੀਂ ਲੰਘਦਾ। ਚਾਹੇ ਨਾ ਇਹਨੂੰ ਜਿਵੇਂ ਕਹਿ ਦਈਏ ਟਰਾਲੀ ਦੇ ਉੱਪਰ ਪਾ ਕੇ, ਚਾਹੇ ਤੁਸੀਂ ਜਿੰਨਾ ਮਰਜ਼ੀ ਪਾਣੀ ਪਾ ਕੇ ਦੇਖ ਲਿਓ, ਅਜਮਾ ਕੇ ਦੇਖਿਓ ਯਾਰ, ਫੁੱਲ ਗਾਰੰਟੀ ਹੈ। ਪੂਰਾ ਘੈਂਟ ਕੱਪੜਾ ਲਓ, ਜਿੰਨਾ ਮਰਜ਼ੀ ਲੈ ਜਾਓ, ਇਕੱਲਾ ਇੱਕ ਰੋਲ ਨਹੀਂ, ਬਹੁਤ ਸਾਰਾ ਹਨਾ ਬਾਈ ਹੋਰਾਂ ਲਵੇ ਥੋਕ ਆ, ਤੇ ਵਾਟਰ ਪ੍ਰੂਫ ਕੱਪੜਾ, ਫੁੱਲ ਗਾਰੰਟੀ ਇਹਦੀ ਚੀਜ਼ ਦੀ। ਇਹ ਨਾ ਅਸਲ ਜਿਵੇਂ ਤੂੜੀ ਢੱਕਦੇ ਆ ਆਪਾਂ ਉੱਪਰੋਂ ਹਨਾ, ਅਚਾਰ ਵੀ ਢੱਕ ਸਕਦੇ ਆ ਇਹਦੇ ਨਾਲ। ਆਹ ਚੀਜ਼ਾਂ ਜਿਨ੍ਹਾਂ ਦੇ ਨਾਲ ਭੂੰਗ ਸਿਉਇਆ ਜਾਂਦਾ, ਜਿਵੇਂ ਡਿਸਕੋ ਕਈ ਵਾਰ ਟੁੱਟ ਜਾਂਦੀ ਹੈ, ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ। ਪਾਣੀਪਤ ਜਾਣਾ ਪੈਂਦਾ ਸੀ, ਕਰਨਾਲ ਜਾਣਾ ਪੈਂਦਾ ਸੀ, ਅੰਬਾਲੇ ਜਾਣਾ ਪੈਂਦਾ ਸੀ, ਲੁਧਿਆਣੇ, ਹੁਣ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਇਹ ਇਹ ਸਾਰੀ ਚੀਜ਼ਾਂ ਬਰਨਾਲੇ ਦੇ ਵਿੱਚ ਮਿਲਣਗੀਆਂ। ਲਓ ਵੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਨੂੰ? ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਕਰਦਾ ਸੱਜਣੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਇਹ ਵੀਡੀਓ ਸੱਜਣੋ ਉਹ ਹਰ ਇੱਕ ਭਰਾ ਦੇ ਕੰਮ ਦੀ ਹੈ ਜਿਹੜੇ ਭੂੰਗ ਦਾ ਕੰਮ ਕਰਦੇ ਨੇ, ਜਾਂ ਆਪਣੇ ਆਮ ਘਰਾਂ ਦੇ ਵਿੱਚ ਕਹਿ ਦਈਏ ਵੀ ਰੱਸਿਆਂ ਦੀ ਲੋੜ ਹਨਾ, ਤੇ ਵਾਟਰਪ੍ਰੂਫ ਕੱਪੜੇ ਦੀ ਲੋੜ ਹਰ ਇੱਕ ਸੱਜਣ ਨੂੰ ਪੈਂਦੀ ਰਹਿੰਦੀ ਹੈ, ਕਿਉਂਕਿ ਸਾਉਣ ਦੇ ਮਹੀਨੇ ਬੜੀਆਂ ਬਰਸਾਤਾਂ ਹੁੰਦੀਆਂ ਨੇ, ਮਾੜਾ ਕਾਗਜ਼ ਕੰਮ ਨਹੀਂ ਕਰਦਾ। ਤੇ ਸੱਜਣੋ ਵੀਡੀਓ ਨੂੰ ਐਂਡ ਤੱਕ ਦੇਖਿਓ, ਬਹੁਤ ਜਾਇਜ਼ ਰੇਟਾਂ ਦੇ ਵਿੱਚ ਨਾ ਤੁਹਾਨੂੰ ਚਾਹੇ ਕਾਗਜ਼ਾਂ ਦੀ ਗੱਲ ਕਰ ਲਈਏ, ਚਾਹੇ ਭੂੰਗ ਵਾਲੇ ਖੱਲੜ ਦੀ ਗੱਲ ਕਰ ਲਈਏ, ਚਾਹੇ ਤੂੜੀ ਨੂੰ ਉੱਪਰ ਢੱਕਣ ਵਾਲੇ ਦੀ ਗੱਲ ਕਰ ਲਈਏ, ਵੀ ਬਹੁਤ ਘੈਂਟ ਘੈਂਟ ਕੱਪੜਾ, ਚਾਹੇ ਬੱਦਰੀਆਂ ਦੀ ਗੱਲ ਕਰ ਲਈਏ, ਬਹੁਤ ਜਾਇਜ਼ ਰੇਟਾਂ ਦੇ ਵਿੱਚ ਮਿਲਣ ਜਾ ਰਹੀਆਂ ਨੇ। ਮਿਲਣਗੀਆਂ ਕਿੱਥੇ? ਸ਼ਹਿਰ ਬਰਨਾਲੇ ਦੇ ਵਿੱਚ ਖੜ੍ਹਿਆ ਸੱਜਣੋ, ਪੰਜਾਬ ਢੂਲਾ ਸਟੋਰ ਤੇ। ਤੁਹਾਨੂੰ ਨਾ ਵੀਡੀਓ ਨੂੰ ਐਂਡ ਤੱਕ ਦੇਖਿਓ, ਜੁੜੇ ਰਹੋ, ਤੇ ਤੁਹਾਨੂੰ ਦਿਖਾਉਣੇ ਆ ਵੀ ਕਿਹੜਾ ਕੱਪੜਾ ਕਿਹੜੀ ਕੁਆਲਿਟੀ ਦੇ ਵਿੱਚ ਹੋਊਗਾ। ਤੇ ਬਹੁਤ ਜਿਵੇਂ ਕਹਿ ਦਈਏ ਸੱਜਣੋ, ਬਾਈ ਹੋਰਿਆਂ ਲਵੇ ਨਾ ਵੱਡੇ ਪੱਧਰ ਤੇ ਕੱਪੜਾ ਹੈ, ਤੁਸੀਂ ਜਿੰਨਾ ਵੀ ਮੰਗਾਉਣਾ ਤੁਸੀਂ ਓਨੇ ਦਾ ਆਰਡਰ ਵੀ ਕਰ ਸਕਦੇ ਹੋ, ਤੁਹਾਨੂੰ ਵਧੀਆ ਕੁਆਲਿਟੀ ਦੇ ਵਿੱਚ ਫੁੱਲ ਗਾਰੰਟੀ ਦੇ ਨਾਲ ਮਿਲੂਗਾ। ਧਰਮੇ ਜਿਵੇਂ ਇੱਥੋਂ ਆ ਦੇਖੋ, ਆ ਆ ਜਿਹੜਾ ਕੱਪੜਾ ਨਾ, ਆਹਾ, ਇਹ ਟਰਾਲੀਆਂ ਦੇ ਵਿੱਚ ਜਿਵੇਂ ਪਹਿਲਾਂ ਨਾ ਆਪਣੇ ਭਰਾ ਬੋਰੀਆਂ ਸਿਉਂ ਕੇ ਸਾਈਡਾਂ ਤੇ ਬੈੱਡ ਬੈੱਡ ਨੂੰ ਕਵਰ ਕਰਦੇ ਹੁੰਦੇ ਸੀ, ਤੇ ਆਹ ਚੀਜ਼ ਲਾਓ, ਲੈ ਮੋਟਾ ਦਿਖਾ ਦਿਖਾ ਧਰਮਿਆ, ਚੀਜ਼ ਦੇਖ ਕੈਸੀ ਹੈ ਹਨਾ, ਨਾ ਪਾਣੀ ਨਾਲ ਗਲੇ ਨਾ ਧੁੱਪ ਇਹਨੂੰ ਕੁਛ ਕਰੇ, ਵੀ ਪੂਰੀ ਫੁੱਲ ਗਾਰੰਟੀ ਵਾਲਾ, ਤੁਹਾਨੂੰ ਜਿੰਨਾ ਵੀ ਚਾਹੀਦਾ ਸੱਜਣੋ ਓਨਾ ਮਿਲ ਜੂ। ਤੇ ਬਾਕੀ ਨੰਬਰ ਹੈ ਜਿਹੜਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਤੁਸੀਂ ਸੰਪਰਕ ਕਰ ਲਿਓ। ਤੁਹਾਨੂੰ ਹੋਰ ਬੜੀਆਂ ਚੀਜ਼ਾਂ ਦਿਖਾਉਣੇ ਹੋ, ਜੇ ਟਰਾਲੀਆਂ ਦੇ ਲਾਉਣਾ ਜਾਂ ਫਿਰ ਹੋਰ ਵੀ ਕਿਸੇ ਚੀਜ਼ ਦੇ ਸਾਈਡ ਤੇ ਲਾਉਣਾ ਹਨਾ, ਤਾਂ ਤੁਸੀਂ ਇਹ ਚੀਜ਼ ਵਰਤ ਸਕਦੇ ਹੋ, ਬਹੁਤ ਘੈਂਟ ਆ। ਇਹਦੇ ਨਾਲ ਧਰਮੇ ਇੱਧਰ ਲਿਆ ਹਨਾ, ਆ ਆ ਇਹੋ ਜਿਹਾ ਕੱਪੜਾ ਲੈ ਦੇਖ, ਆਹ ਵਾਟਰ ਪਰੂਫ ਕੱਪੜਾ ਹੈ, ਇਹਦੇ ਵਿੱਚ ਦੀ ਪਾਣੀ ਵੀ ਨਹੀਂ ਲੰਘਦਾ। ਚਾਹੇ ਨਾ ਇਹਨੂੰ ਜਿਵੇਂ ਕਹਿ ਦਈਏ ਟਰਾਲੀ ਦੇ ਉੱਪਰ ਪਾ ਕੇ, ਚਾਹੇ ਤੁਸੀਂ ਜਿੰਨਾ ਮਰਜ਼ੀ ਪਾਣੀ ਪਾ ਕੇ ਦੇਖ ਲਿਓ, ਅਜਮਾ ਕੇ ਦੇਖਿਓ ਯਾਰ, ਫੁੱਲ ਗਾਰੰਟੀ ਹੈ। ਪੂਰਾ ਘੈਂਟ ਕੱਪੜਾ ਲਓ, ਜਿੰਨਾ ਮਰਜ਼ੀ ਲੈ ਜਾਓ, ਇਕੱਲਾ ਇੱਕ ਰੋਲ ਨਹੀਂ, ਬਹੁਤ ਸਾਰਾ ਹਨਾ ਬਾਈ ਲਵੇ ਥੋਕ ਆ। ਤੇ ਵਾਟਰ ਪਰੂਫ ਕੱਪੜਾ, ਫੁੱਲ ਗਾਰੰਟੀ ਇਹਦੀ ਚੀਜ਼ ਦੀ। ਇਹ ਨਾ ਅਸਲ ਜਿਵੇਂ ਤੂੜੀ ਢੱਕਦੇ ਆ ਆਪਾਂ ਉੱਪਰੋਂ ਹਨਾ, ਅਚਾਰ ਵੀ ਢੱਕ ਸਕਦੇ ਆ ਇਹਦੇ ਨਾਲ। ਤੇ ਟਰਾਲੀਆਂ ਦੇ ਉੱਪਰ ਪਾ ਲਓ, ਚਾਹੇ ਭੂੰਗ ਵਾਲੇ ਟਰਾਲੀਆਂ ਤੇ, ਕਾਸੀ ਚੀਜ਼ ਤੇ ਵੀ ਪਾ ਸਕਦੇ ਹੋ। ਉਹ ਤੋਂ ਬਾਅਦ ਆਹ ਦੇ ਆਹ ਚੀਜ਼ਾਂ ਜਿਨ੍ਹਾਂ ਦੇ ਨਾਲ ਭੂੰਗ ਸਿਉਇਆ ਜਾਂਦਾ, ਜਿਵੇਂ ਡਿਸਕੋ ਕਈ ਵਾਰ ਟੁੱਟ ਜਾਂਦੀ ਹੈ, ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ, ਬਿਲਕੁਲ ਹੀ ਨਹੀਂ ਬਾਬੂ ਕਹਿੰਦਾ, ਜਿੰਨਾ ਸਮਾਂ ਮਰਜ਼ੀ ਹਨਾ ਇਹ ਰੱਖਿਓ, ਨਾ ਕੱਪੜਾ ਗਲੇ ਇੱਥੋਂ ਤੁਹਾਡਾ ਜਿਹੜਾ ਲੈ ਕੇ ਜਾਓਗੇ ਤੇ ਨਾ ਰੱਸੀ ਗਲੇ। ਰੱਸੀ ਦੀ ਮੇਨ ਸਮੱਸਿਆ ਆ ਜਾਂਦੀ ਸੀ, ਇਹ ਵੀ ਜਿੰਨੀ ਮਰਜ਼ੀ ਲੈ ਜਿਓ। ਉਹ ਤੋਂ ਬਾਅਦ ਜੇ ਇਹ ਨਹੀਂ ਵਰਤਣੀ ਤਾਂ ਫਿਰ ਆਹ ਰੱਸੀ ਵੀ ਹੁੰਦੀ ਹੈ, ਲਓ ਦੇਖੋ ਕਰਾਂ ਹਨਾ, ਵੀ ਬਹੁਤ ਘੈਂਟ ਘੈਂਟ ਯਾਰ ਚੀਜ਼ਾਂ ਨੇ। ਨਾਲੇ ਆਪਾਂ ਨੂੰ ਇਹ ਨਾ ਪਹਿਲਾਂ ਚੀਜ਼ਾਂ ਲਿਜਾਣ ਵਾਸਤੇ ਪਾਣੀਪਤ ਜਾਣਾ ਪੈਂਦਾ ਸੀ, ਕਰਨਾਲ ਜਾਣਾ ਪੈਂਦਾ ਸੀ, ਅੰਬਾਲੇ ਜਾਣਾ ਪੈਂਦਾ ਸੀ, ਲੁਧਿਆਣੇ। ਹੁਣ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਇਹ ਇਹ ਸਾਰੀ ਚੀਜ਼ਾਂ ਬਰਨਾਲੇ ਦੇ ਵਿੱਚ ਮਿਲਣਗੀਆਂ। ਤੇ ਆਹ ਲਓ, ਆਹ ਦੇਖੋ ਇੱਧਰੋਂ ਹਨਾ, ਆਹ ਆਹ ਵੀ ਕੱਪੜਾ ਜਿਹੜਾ ਤੁਸੀਂ ਭੂੰਗ ਵਾਲੀ ਟਰਾਲੀ ਦੇ ਉੱਪਰ ਪਾ ਸਕਦੇ ਹੋ ਹਨਾ, ਨਾ ਤੂੜੀ ਉੱਡਣ ਦੇਵੇ, ਚਾਹੇ ਯਾਰ ਮੀਂਹ ਆਉਂਦਾ, ਕਣੀ ਆਉਂਦਾ, ਚਾਹੇ ਤੁਹਾਡਾ ਝੋਨਾ ਟਰਾਲੀ ਦੇ ਵਿੱਚ ਲੱਦਿਆ ਹੋਇਆ, ਚਾਹੇ ਕਣਕ ਦੀ ਭਰੀ ਹੋਈ ਹੈ, ਤੁਸੀਂ ਆਹ ਕੱਪੜਾ ਉੱਪਰ ਪਾਓ, ਨਾ ਉੱਡੇ, ਨਾਲੇ ਬੰਨਣਾ ਸੌਖਾ ਹੈ। ਕਾਗਜ਼ ਆਪਾਂ ਪਾਉਂਦੇ ਸੀ, ਕਾਗਜ਼ ਫਟ ਜਾਂਦਾ ਸੀ, ਕੋਈ ਬੈੱਡ ਫਸ ਜਾਂਦਾ ਸੀ। ਇਹ ਕੱਪੜੇ ਦੀ ਫੁੱਲ ਗਾਰੰਟੀ ਆ ਹਨਾ, ਇਹ ਵੀ ਤੁਸੀਂ ਵਰਤ ਸਕਦੇ ਹੋ। ਉਹ ਤੋਂ ਬਾਅਦ ਤੇ ਜੇ ਡਿਸਕੋ ਲੈ ਜਾਣੀ ਉਹ ਵੀ ਹੈ, ਇੱਥੇ ਡਿਸਕੋ ਵੀ ਮਿਲੂ, ਲੈ ਮਿਲੂ ਵੀ, ਪਰ ਬਹੁਤ ਜਾਇਜ਼ ਰੇਟਾਂ ਦੇ ਵਿੱਚ ਹਨਾ। ਤੇ ਹੋਰ ਵੀ ਗੱਲ ਹੈ ਧਰਮੇ, ਜੇ ਤੁਸੀਂ ਕਈ ਵਾਰ ਆਪਾਂ ਇਹ ਕਹਿ ਦਿੰਦੇ ਆ ਵੀ ਰੱਸਾ ਜਿਹੜਾ ਖੂੰਜੇ ਤੋਂ ਬੰਨ੍ਹਦੇ ਸੀ, ਆਹ ਬੱਦਰੀ ਨਾਲ ਬੰਨੋ। ਇਹ ਬੱਦਰੀ ਹੈ, ਆਪਾਂ ਜਿਵੇਂ ਲਹਿਰੀਏ ਨਹੀਂ ਕਹਿ ਦਿੰਦੇ ਸੀ, ਇਹ ਇਸ ਤਰ੍ਹਾਂ ਇਹ ਚੀਜ਼ ਲੱਗਦੀ ਹੈ, ਭੋਰਾ ਵੀ ਨਹੀਂ ਜਿੱਥੇ ਤੁਸੀਂ ਬੰਨ੍ਹਤੀ, ਮਤਲਬ ਤਰਪਾਲ ਜਮਾ ਵੀ ਨਹੀਂ ਹਿੱਲੂ ਹਨਾ। ਉਹ ਤੋਂ ਬਾਅਦ ਤੁਸੀਂ ਹੋਰ ਵੀ ਤੁਹਾਨੂੰ ਦਿਖਾਉਣਾ, ਆਹ ਰੱਸੇ ਲੈ ਜਾਣੇ ਆ, ਆਹ ਲਓ, ਜੇ ਤੁਸੀਂ ਉਹ ਬੱਦਰੀ ਨਹੀਂ ਪਾਉਣੀ ਤਾਂ ਆਹ ਰੱਸੇ ਵੀ ਜਿੰਨੇ ਮਰਜ਼ੀ ਲੈ ਜਾਓ, ਇਹ ਵੀ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਹਨ ਮਿਲਣਗੇ। ਤੁਹਾਨੂੰ ਹੋਰ ਵੀ ਦਿਖਾਉਣੇ ਆ। ਆਹ ਆਹ ਭੂੰਗ ਵਾਲਾ ਕੱਪੜਾ ਪਿਆ ਆਹ, ਅੱਗੇ ਜਿਹੜੇ ਸੱਜਣ ਲੁਧਿਆਣੇ ਤੋਂ ਲਿਆਉਂਦੇ ਸੀ ਜਾਂ ਕਰਨਾਲ ਪਾਣੀਪਤ ਜਾਂਦੇ ਸੀ ਨਾ, ਆਹ ਪਿਆ ਭੂੰਗ ਦਾ ਕੱਪੜਾ, ਜਿੰਨਾ ਮਰਜ਼ੀ ਲੈ ਜਾਓ ਸੱਜਣੋ, ਬਰਨਾਲੇ ਦੇ ਵਿੱਚ ਨਾ ਫੁੱਲ ਮਿਲੂ ਤੁਹਾਨੂੰ, ਰੇਟ ਵੀ ਜਾਇਜ਼ ਲੱਗਣਗੇ, ਲੋ ਜਿੰਨਾ ਮਰਜ਼ੀ। ਵੀ ਜੇ ਕੋਈ ਐਂ ਵੀ ਕਹੇ ਨਾ ਮੈਂ ਚਾਕੂ ਨਾਲ ਵੱਢ ਜੂ, ਯਾਰ ਵੱਢ ਕੇ ਦਿਖਾਵੇ, ਲੈ ਦੇਖ ਹਨਾ। ਬਹੁਤ ਸੱਜਣੋ ਤੁਹਾਡੇ ਵਾਸਤੇ ਜਿਵੇਂ ਕਹਿ ਦਈਏ ਇਹ ਚੀਜ਼ਾਂ ਲੱਭਣੀਆਂ ਮੁਸ਼ਕਲ ਸੀ, ਪਰ ਤੁਹਾਡੇ ਵਾਸਤੇ ਸਪੈਸ਼ਲ ਲੈ ਕੇ ਆਇਆ। ਆਹ ਪਈਆਂ ਨੇ ਤਰਪਾਲਾਂ ਲੈ, ਪੂਰੀ ਟਰਾਲੀ ਦਾ ਸਾਈਜ਼ ਆ, ਦੇਖ ਧਰਮਿਆ, ਵੀਹ ਬਾਈ ਚਾਲੀ ਸਾਈਜ਼ ਹਨਾ। ਇਹ ਪਈਆਂ, ਆਹ ਪਈ ਇੱਧਰੋਂ ਲੈ, ਆਹ ਆਹ ਇਹ ਹੋਰ ਵੀ ਕੁਆਲਿਟੀ ਹੈ, ਤਕੜੀ ਕੁਆਲਿਟੀ ਹੈ ਨਾ। ਇੱਧਰੋਂ ਆਹ ਬਥੇਰਾ ਕੁਛ ਪਿਆ ਯਾਰ, ਬਹੁਤ ਵੈਰਾਈਟੀਆਂ ਨੇ। ਤੇ ਹੋਰ ਵੀ ਆ, ਆ ਆਹ ਜਿਹੜਾ ਭੂੰਗਾਂ ਦੇ ਸਾਈਡ ਤੇ ਲੱਗਦਾ ਹੁੰਦਾ, ਆਹ ਦੇਖੋ ਹਨਾ, ਇਹਨੂੰ ਕਾਲਾ ਭੂੰਗ ਵੀ ਕਹਿ ਦਿੰਦੇ ਆ ਵਿੱਚ। ਲੈ ਯਾਰ ਬਹੁਤ ਘੈਂਟ ਘੈਂਟ ਨੇ। ਹੋਰ ਵੀ ਤੁਹਾਨੂੰ ਦੱਸਦਾ, ਜੇ ਇਹਦੇ ਨਾਲ ਧਰਮੇ ਆਹ ਬੱਦਰੀ ਵੀ ਦਿਖਾ ਦੇ, ਇਹ ਵੀ ਤੁਸੀਂ ਜਿੱਥੇ ਮਰਜ਼ੀ ਵਰਤ ਲਓ। ਹੋਰ ਵੀ ਆ ਧਰਮੇ, ਜਿਹੜੀ ਆਹ ਚੀਜ਼ ਹੈ ਨਾ, ਨੇੜੇ ਆ ਕੇ ਦਿਖਾਈ, ਚਾਹੇ ਇਹਦਾ ਟੋਚਨ ਪਾ ਲਾ, ਟਰੈਕਟਰਾਂ ਨੂੰ ਟੋਚਨ ਪਾਉਣ ਦੇ ਜਿਹੜੇ ਸ਼ੌਕੀਨ ਨੇ, ਚਾਹੇ ਆਹ ਪਾ ਲਿਓ, ਇਹਦੀ ਵੀ ਫੁੱਲ ਗਾਰੰਟੀ ਹੈ ਯਾਰ, ਹਨਾ। ਵੀ ਬਹੁਤ ਜਿਵੇਂ ਕਹਿੰਦੀ ਨਾ ਸੱਜਣੋ, ਇਹ ਬਰਨਾਲੇ ਦੇ ਵਿੱਚ ਪਹਿਲੀ ਵਾਰ ਮੈਨੂੰ ਵੀ ਇਹ ਗੱਲ ਦੀ ਖੁਸ਼ੀ ਹੋਈ ਆ ਵੀ ਯਾਰ ਇਹ ਚੀਜ਼ਾਂ ਦੱਸਣੀਆਂ ਬਣਦੀਆਂ ਨੇ। ਸਾਡੇ ਪਿੰਡਾਂ 'ਚ ਰਹਿਣ ਵਾਲੇ ਭਰਾਵਾਂ ਨੂੰ ਨਹੀਂ ਪਤਾ। ਜਦੋਂ ਕਿਸੇ ਨੇ ਇਹ ਹੁੰਦਾ ਸੀ ਨਾ ਵੀ ਯਾਰ ਸਰਦੀ ਆ ਗਈ ਜਾਂ ਕਿਸੇ ਨੇ ਟਰਾਲੀ ਦਾ ਭੂੰਗ ਤਿਆਰ ਕਰਨਾ, ਲੁਧਿਆਣੇ ਜਾਣਾ ਪੈਂਦਾ ਸੀ, ਪਰ ਹੁਣ ਲੁਧਿਆਣੇ ਜਾਣ ਦੀ ਲੋੜ ਨਹੀਂ, ਸਾਰਾ ਕੁਝ ਬਰਨਾਲੇ ਦੇ ਵਿੱਚੋਂ ਮਿਲੂ। ਤੇ ਆਹ ਦੇਖੋ ਧਰਮੇ, ਹੋਰ ਵੀ ਦਿਖਾ ਦੇ ਜਿੰਨਾ ਮਰਜ਼ੀ ਕੱਪੜਾ। ਲੈ ਯਾਰ, ਬਹੁਤ ਕੁਛ ਪਿਆ ਹਨਾ ਇਹ ਦੁਕਾਨ ਤੇ। ਲੈ ਲੈ ਮਿੱਤਰੋ, ਸਾਰੇ ਸੱਜਣਾਂ ਨੂੰ ਬੇਨਤੀ ਕਰਦਾ ਵੀ ਤੁਹਾਨੂੰ ਰੱਸਿਆਂ ਦੀ ਲੋੜ ਹੈ, ਤਰਪਾਲਾਂ ਦੀ ਲੋੜ ਹੈ, ਹਨਾ, ਤੇ ਆਹ ਬੱਦਰੀਆਂ ਦੀ ਲੋੜ ਹੈ, ਹਨਾ, ਤੁਸੀਂ ਬਰਨਾਲੇ ਪੰਜਾਬ ਢੂਲਾ ਸਟੋਰ ਤੇ ਤਰਕਸ਼ੀਲ ਚੌਂਕ ਦੇ ਬਿਲਕੁਲ ਨੇੜੇ ਇਹ ਬਾਈ ਹੋਰਾਂ ਦਾ ਢੂਲਾ ਸਟੋਰ ਆ ਸੱਜਣੋ, ਜਿੱਥੇ ਛੋਟੀ ਟਰੈਕਟਰ ਮੰਡੀ ਲੱਗਦੀ ਹੈ ਉਹਦੇ ਬਿਲਕੁਲ ਸਾਹਮਣੇ ਇੱਕ ਜਿੱਥੇ ਟਰੈਕਟਰ ਮੋਡੀਫਾਈ ਕਰਦੇ ਆ, ਛਤਰੀਆਂ ਵਗੈਰਾ ਲਗਾ- ਲਵਾਉਂਦੇ ਆ, ਉਹਨਾਂ ਦੇ ਬਿਲਕੁਲ ਨਾਲ ਕਾਰਨਰ ਦੇ ਉੱਪਰ ਬਾਈ ਹੋਰਾਂ ਦਾ ਸੱਜਣੋ ਇਹ ਢੂਲਾ ਸਟੋਰ ਹੈ। ਇਹ ਸਾਰਾ ਸਮਾਨ ਤੁਹਾਨੂੰ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਮਿਲੂ। ਜਿਹੜੇ ਵੀ ਸੱਜਣ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੈ, ਚਾਹੇ ਉਹ ਭੂੰਗ ਵਾਲਾ ਕੱਪੜਾ, ਚਾਹੇ ਬੱਦਰੀਆਂ ਨੇ ਭੂੰਗ ਨੂੰ ਕੱਸਣ ਵਾਲੀਆਂ, ਹਨਾ, ਤੇ ਜਿਹੜੀ ਵੀ ਚੀਜ਼ ਹੈ ਬਹੁਤ ਜਾਇਜ਼ ਰੇਟਾਂ ਦੇ ਵਿੱਚ ਮਿਲੂ ਸੱਜਣੋ। ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਫਟਾਫਟ ਸੰਪਰਕ ਕਰ ਲਓ। ਤੁਹਾਨੂੰ ਨਾ ਲੁਧਿਆਣੇ, ਨਾ ਕਰਨਾਲ ਜਾਣ ਦੀ ਲੋੜ ਹੈ, ਨਾ ਅੰਬਾਲੇ ਜਾਣ ਦੀ ਲੋੜ ਹੈ, ਨਾ ਲੁਧਿਆਣੇ ਜਾਣ ਦੀ ਲੋੜ ਹੈ। ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ ਸ਼ਹਿਰ ਬਰਨਾਲੇ ਦੇ ਵਿੱਚ ਪੰਜਾਬ ਢੂਲਾ ਸਟੋਰ ਤੋਂ। ਕਰ ਲਓ ਸੰਪਰਕ।